ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਵੀਰ ਸਿੰਘ, ਸਿਹਤ ਮੰਤਰੀ ਪੰਜਾਬ। ਅੱਜ ਮੈਨੂੰ ਖਬਰ ਮਿਲੀ ਸੀ ਕਿ ਸਾਡਾ ਜਿਹੜਾ ਸਿਵਲ ਹਸਪਤਾਲ ਹੈ ਡੇਰਾ ਬੱਸੀ ਦਾ, ਉਹਦੇ ਵਿੱਚ ਦੋ ਪਾਰਟੀਆਂ ਦੀ ਕਿਸੇ ਪਿੰਡ 'ਚ ਲੜਾਈ ਹੋਈ। ਉਸ ਤੋਂ ਬਾਅਦ ਉਹ ਹਸਪਤਾਲ 'ਚ ਆਏ। ਉੱਥੇ ਆ ਕੇ ਹਸਪਤਾਲ ਦੇ ਅੰਦਰ ਉਹਨਾਂ ਨੇ ਐਮਰਜੈਂਸੀ 'ਚ ਲੜਾਈ ਕੀਤੀ, ਭੰਨ ਤੋੜ ਕੀਤੀ, ਸਟਾਫ ਨੂੰ ਵੀ ਡਰਾਇਆ ਧਮਕਾਇਆ। ਤੇ ਮੈਂ ਇਮੀਡੀਏਟਲੀ ਜਿਹੜਾ ਉਸੇ ਵੇਲੇ ਸੀਗਾ, ਮੈਂ ਐਸਐਸਪੀ ਨੂੰ ਔਰ ਡਿਪਟੀ ਕਮਿਸ਼ਨਰ ਨੂੰ, ਸਾਡੇ ਸਿਵਲ ਸਰਜਨ ਔਰ ਐਸਐਮਓ ਨੂੰ, ਸਾਰਿਆਂ ਨੂੰ ਮੈਂ ਅਲਰਟ ਕਰਕੇ ਉੱਥੇ ਭੇਜਿਆ ਔਰ ਐਸਐਸਪੀ ਸਾਹਿਬ ਉੱਥੇ ਗਏ ਆ। ਇਹਦੇ ਵਿੱਚ ਇੱਕ ਕਾਨੂੰਨ ਹੈਗਾ ਕਿ ਜੇ ਤੁਸੀਂ ਹਸਪਤਾਲ ਦੇ ਵਿੱਚ ਆ ਕੇ ਭੰਨ ਤੋੜ ਕਰਦੇ ਹੋ, ਕਿਸੇ ਕਿਸਮ ਦੀ ਵਾਇਲੈਂਸ ਕਰਦੇ ਹੋ, ਪ੍ਰਾਪਰਟੀ ਨੂੰ ਡੈਮੇਜ ਕਰਦੇ ਹੋ ਜਾਂ ਸਟਾਫ ਨੂੰ ਡਰਾਉਂਦੇ ਧਮਕਾਉਂਦੇ ਹੋ, ਮਾਰਦੇ ਹੋ, ਤਾਂ ਉਹਦੇ ਵਾਸਤੇ ਤੁਹਾਡੇ ਤੇ ਪਰਚਾ ਦੋਨਾਂ ਤੇ ਦਰਜ ਹੋ ਗਿਆ, ਪਰਚਾ ਦਰਜ ਹੋਏਗਾ, ਕਿਸੇ ਕਿਸਮ ਦੀ ਕਿਸੇ ਨੂੰ ਕੋਈ ਰਿਆਇਤ ਨਹੀਂ ਹੋਏਗੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਹਸਪਤਾਲ ਹੈ ਇਹ ਇੱਕ ਬਿਲਕੁਲ ਜਿਹੜਾ ਹੈਗਾ, it's a zone of peace, ਇਹ ਬੜਾ ਸ਼ਾਂਤਮਈ ਹੈ। ਜੇ ਤੁਹਾਡੀ ਲੜਾਈ ਬਾਹਰ ਜੋ ਮਰਜ਼ੀ ਹੋਇਆ ਹੋਵੇ, ਇੱਕ ਵਾਰੀ ਤੁਸੀਂ ਹਸਪਤਾਲ ਦੀ ਬਾਉਂਡਰੀ ਦੇ ਵਿੱਚ ਵੜ ਗਏ, ਉੱਥੇ ਤੁਸੀਂ ਨਾ ਕਿਸੇ ਨੂੰ ਗਾਲ ਕੱਢ ਸਕਦੇ ਹੋ, ਨਾ ਕਿਸੇ ਨੂੰ ਧਮਕੀ ਦੇ ਸਕਦੇ ਹੋ ਔਰ ਨਾ ਕੋਈ ਭੰਨਤੋੜ ਕਰ ਸਕਦੇ ਹੋ। ਜੇ ਜਿਹੜਾ ਬੰਦਾ ਕਰੇਗਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ, ਪਰਚਾ ਹੋਏਗਾ ਔਰ ਜ਼ਮਾਨਤ ਵੀ ਨਹੀਂ ਹੋਏਗੀ ਉਹਦੀ। ਤੇ ਮੈਨੂੰ ਮੈਂ ਬੜਾ ਇਹਦਾ ਨੋਟਿਸ ਲਿਆ ਹੈਗਾ ਜੀ ਔਰ ਉੱਥੇ ਮੈਂ ਜਿਹੜੀ ਪੀਸੀਆਰ ਹੈ ਵੈਨ ਜਿਹੜੀ ਉਹਨਾਂ ਦੀ ਹੈਗੀ ਆ ਮ- ਅ, ਪੁਲਿਸ ਦੀ, ਉਹ ਸਟੇਸ਼ਨ ਕਰ ਦਿੱਤੀ ਹੋਈ ਹੈ। ਕੋਈ ਬੰਦਾ ਵੀ ਜਿਹੜਾ ਵੀ ਕਿਸੇ ਕਿਸਮ ਦੀ ਵੀ ਕੋਈ ਵਾਇਲੈਂਸ ਕਰੇਗਾ ਹਸਪਤਾਲ 'ਚ, ਉਹਦੇ ਤੇ ਪਰਚਾ ਹੋਏਗਾ। ਸਾਰਿਆਂ ਨੂੰ ਬੇਨਤੀ ਆ ਕਿ ਹਸਪਤਾਲ 'ਚ ਆਓ, ਇਲਾਜ ਵਾਸਤੇ ਆਓ, ਆਪਣੀ ਅਸੀਂ ਤੁਹਾਡੀ ਸੇਵਾ ਕਰਾਂਗੇ, ਅ, ਹਮੇਸ਼ਾ ਤੁਹਾਡਾ ਦੁੱਖ ਵੰਡਾਂਗੇ ਅਸੀਂ, ਬਟ ਕੋਈ ਕੋਈ ਕਿਸੇ ਕਿਸਮ ਦੀ ਵਾਇਲੈਂਸ ਜਿਹੜੀ ਬਰਦਾਸ਼ਤ ਨਹੀਂ ਹੋਏਗੀ। ਬਹੁਤ ਬਹੁਤ ਧੰਨਵਾਦ।